ਰਾਜਵੀਰ ਜਵੰਦਾ ਦੀ ਧੀ ਨੇ ਲਫ਼ਜ਼ ਕਹੇ ਕਿ ਪਾਪਾ ਕਹਿੰਦੇ ਸੀ ਕਦੇ ਦੂਰ ਨਾ ਹੋਵੀਂ, ਅੱਜ ਆਪ ਹੀ ਦੂਰ ਹੋ ਗਏ।
ਮੇਰੇ ਸਭ ਤੋਂ ਪਿਆਰੇ ਪਾਪਾ ਜਦੋਂ ਕਹਿੰਦੇ ਸੀ ਵੀ ਮੈਥੋਂ ਦੂਰ ਨਹੀਂ ਹੋਣਾ, ਵੀ ਉਹ ਮੈਥੋਂ ਹੀ ਦੂਰ ਚਲੇ ਗਏ।
ਜੀ ਉਹਨਾਂ ਲਈ ਤੇ ਸਦਾ ਲਈ ਦੂਰ ਹੋ ਗਏ ਨਾ, ਤੁਹਾਡੇ ਸਾਡੇ ਲਈ ਤੇ ਅੱਜ ਉਹਨਾਂ ਦੀ ਅੰਤਿਮ ਅਰਦਾਸ ਏ। ਬਹੁਤਿਆਂ ਨੇ ਸ਼ਾਇਦ ਮਿਲਣਾ ਨਹੀਂ, ਉਹਨਾਂ ਦਾ ਉਹ ਖਲਾ ਤੇ ਜ਼ਿੰਦਗੀ 'ਚ ਕੋਈ ਨਹੀਂ ਭਰ ਸਕਦਾ। ਉਹਨਾਂ ਦੀ ਤੇ ਦੂਰੀ ਨਾ ਨੀ ਭੈਣਾ ਮੇਰੀ ਅਸੀਂ ਜਾਣਾ ਦੂਰ ਬੜੀ, ਅਜੇ ਪੈਂਡਾ ਵਾਂਗ ਸਰਾਲ ਦੇ ਕਿੰਨਾ, ਉਹਨਾਂ ਦਾ ਤੇ ਪੈਂਡਾ ਹੀ ਬਹੁਤ ਲੰਬਾ ਹੈ।
ਪਾਪਾ ਮੈਨੂੰ ਕਹਿੰਦੇ ਹੁੰਦੇ ਸੀ ਮੇਰੇ ਤੋਂ ਕਦੇ ਦੂਰ ਨਾ ਜਾਈਂ, ਅੱਜ ਮੇਰੇ ਤੋਂ ਦੂਰ ਚਲੇ ਗਏ। ਸੋ ਇਹ ਬੋਲ ਤਾਂ ਤੁਹਾਨੂੰ ਪਤਾ ਹੁਣ ਸੱਚੀ ਸੀਨਾ ਦਿਲ ਨੂੰ ਚੀਰਦੇ ਨੇ। ਹਾਂ,
ਔਰ ਛੋਟੀ ਉਮਰ 'ਚ ਜਾਣਾ ਬਹੁਤ ਵੱਡਾ ਰੱਬ ਨੇ ਧੋਖਾ ਕੀਤਾ। ਲੱਖਾਂ ਮਾਵਾਂ ਨੇ ਅਰਦਾਸਾਂ ਕੀਤੀਆਂ। ਬੇਸ਼ੱਕ ਇੱਕ ਮਾਂ ਨੇ ਜਨਮ ਦਿੱਤਾ, ਅੱਜ ਤਾਂ ਹਜ਼ਾਰਾਂ ਮਾਵਾਂ ਰੋਂਦੀਆਂ ਪਈਆਂ ਨੇ। ਇਹ ਪਾਪਾ ਤੁਸੀਂ ਤਾਂ ਕਹਿੰਦੇ ਸੀ ਮੇਰੇ ਨਾਲ ਰਹਿਣਾ, ਤੁਸੀਂ ਮੈਨੂੰ ਛੱਡ ਕੇ ਚਲੇ ਗਏ। ਪਰ ਮੈਂ ਤਾਂ ਇਹ ਦੁਆ ਕਰਨੀ ਹੈ ਵਾਹਿਗੁਰੂ ਉਸ ਬੱਚਿਆਂ ਦੇ ਵਿੱਚੋਂ ਹੀ ਰਾਜਵੀਰ ਹੁਣ ਨਿਕਲੇ ਹੈਗਾ, ਆਪਣੇ ਪਾਪਾ ਦਾ ਨਾਂ ਰੋਸ਼ਨ ਕਰੇ, ਪਤਾ ਲੱਗ ਜੇ ਵੀ ਰਾਜਵੀਰ ਦੀ ਬੇਟੀ ਹੈ।
ਉਹ ਐਡਾ ਉੱਚਾ ਲੰਮਾ ਜਵਾਨ, ਜਦੋਂ ਆਏ ਸਾਹ ਭਰ ਕੇ ਉਹ ਗਾਉਂਦਾ ਗਾਉਂਦਾ ਸੀ। ਓਹ।
ਜਵੰਦਾ ਤੇ ਆਪ ਹੀ ਜਿੱਦਾਂ ਮਾਨ ਸਾਹਿਬ ਇੰਨੇ ਸੋਹਣੇ ਨੇ, ਉਹ ਆਪ ਇੰਨਾ ਖੂਬਸੂਰਤ ਸੀਗਾ। ਉਹ ਇਸੇ ਕਰਕੇ ਉਹ ਕਹਿੰਦੇ ਨੇ ਵੀ ਯੂਨੀਫਾਰਮ ਮਾਨ ਸਾਹਿਬ ਨੂੰ ਜਿੰਨੀ ਜੱਚਦੀ ਸੀ, ਉਹ ਕਹਿੰਦੇ ਵੀ ਮੈਨੂੰ ਇੱਦਾਂ ਲੱਗਦਾ ਸੀ ਮੈਂ ਜਿੱਦਾਂ ਜਵਾਨੀ 'ਚ ਆਪਣੇ ਆਪ ਨੂੰ ਦੇਖ ਰਿਹਾ ਵਾਂ।
ਮੈਨੂੰ ਬਹੁਤ ਧੱਕਾ ਲੱਗਿਆ ਪੁੱਤ, ਜਿਨ੍ਹਾਂ ਦੇ ਪੁੱਤ ਜਾਂਦੇ ਨਾ ਉਹ ਮਾਵਾਂ ਨੂੰ ਪੁੱਛ ਕੇ ਦੇਖੋ।
ਰਾਜਵੀਰ ਜਵੰਦਾ ਦਾ ਵੀ ਗੀਤ ਸੀ ਕਿ ਜਿਨ੍ਹਾਂ ਮਾਵਾਂ
ਆਖਰੀ ਗਾਣਾ ਕੱਢ ਕੇ ਗਿਆ ਸੀ ਉਹਦੀ ਮਾਂ ਦਾ, ਉਹ ਗਾਣਾ ਸੁਣ ਨਹੀਂ ਹੁੰਦਾ ਪੁੱਤ, ਬਹੁਤ ਦੁੱਖ ਲੱਗਦਾ। ਪੁੱਤ ਮੈਂ ਵੀ ਇੱਕ ਪੁੱਤ ਤੋਰਿਆ ਦੁਨੀਆ ਤੇ, ਲੇਕਿਨ ਉਹ ਮਾਂ ਨੂੰ ਪਤਾ ਪੁੱਤ ਕੀ ਚੀਜ਼ ਹੁੰਦੀ ਆ। ਇਹ ਸਾਰੀ ਜ਼ਿੰਦਗੀ ਦਾ ਰੋਣਾ ਦੇਖ ਕੇ ਗਿਆ ਮਾਂ ਨੂੰ, ਲੈ ਮਾਂ ਨਾਲੇ ਰੋਈ ਨਾਲ ਦੇਖੀ ਤੂੰ। ਕੋਈ ਲਫ਼ਜ਼ ਨਹੀਂ ਪੁੱਤ, ਕੁਛ ਬੋਲ ਵੀ ਨਹੀਂ ਹੁੰਦਾ, ਕੀ ਬੋਲੀਏ।
ਵੀਰੇ ਬਹੁਤ ਵੱਡਾ ਘਾਟਾ ਹੋਇਆ ਜਿਸ ਤਰੀਕੇ ਨਾਲ।
ਤਾਂ ਕਦੇ ਪੂਰਾ ਹੋਣ ਵਾਲਾ ਘਾਟਾ ਤੁਹਾਨੂੰ ਪਤਾ ਕਦੇ ਵੀ ਨਹੀਂ ਪੂਰਾ ਹੋ ਸਕਦਾ ਹੈ। ਉਹਨਾਂ ਬੱਚਿਆਂ ਨੂੰ ਪੁੱਛੋ ਜਿਨ੍ਹਾਂ ਦੇ ਜਿਹੜੇ ਛੋਟੇ ਛੋਟੇ ਨੇ ਹਲੇ, ਪਰ ਜਿਗਰੇ ਦੇਖੋ ਉਹਨਾਂ ਬੱਚਿਆਂ ਦੇ। ਕਹਿੰਦੇ ਪਾਪਾ ਮੈਨੂੰ ਕਹਿੰਦੇ ਹੁੰਦੇ ਸੀ ਮੇਰੇ ਤੋਂ ਕਦੇ ਦੂਰ ਨਾ ਜਾਈਂ, ਅੱਜ ਮੇਰੇ ਤੋਂ ਦੂਰ ਚਲੇ ਗਏ। ਸੋ ਇਹ ਬੋਲ ਤਾਂ ਤੁਹਾਨੂੰ ਪਤਾ ਹੁਣ ਸੱਚੀ ਸੀਨਾ ਦਿਲ ਨੂੰ ਚੀਰਦੇ ਨੇ। ਹਾਂ,
ਅਰਦਾਸ ਕਰਾਈ ਸੀ ਬਾਈ ਜੀ।
ਰਾਜਵੀਰ ਜਵੰਦਾ ਦਾ
ਨਹੀਂ ਬੇਟਾ, ਕਹਿਣ ਲਈ ਕੀ ਰਹਿ ਗਿਆ ਹੈ ਨਾ।
ਬਹੁਤ ਛੋਟੀ ਉਮਰ ਦੇ ਵਿੱਚ ਛੋਟੇ ਛੋਟੇ ਬੱਚੇ ਜਿਹੜੇ ਕਹਿੰਦੇ ਪਏ ਨੇ ਕਿ ਕਦੇ ਸੋਚਿਆ ਨਹੀਂ ਸੀਗਾ ਕਿ ਸਾਡੇ ਪਾਪਾ ਚਲੇ ਜਾਣਗੇ, ਕਹਿੰਦੇ ਸੀ ਹਮੇਸ਼ਾ ਸਾਡੇ ਨਾਲ ਰਹੋ।
ਬੇਟਾ ਕੋਈ ਬੱਚਾ ਨਹੀਂ ਚਾਹੁੰਦਾ ਕਿ ਉਹਦਾ ਛੋਟਾ ਤਾਂ ਕੀ ਵੱਡਾ ਵੀ ਨਹੀਂ ਚਾਹੁੰਦਾ ਕਿ ਉਹਦਾ ਪਿਓ ਸਿਰ ਤੋਂ ਚਲਾ ਜਾਵੇ। ਬਹੁਤ ਦੁੱਖ ਦੀ ਘੜੀ ਹੈ।
ਪੰਜਾਬੀ ਇੰਡਸਟਰੀ ਲਈ ਇੱਕ ਇਹੋ ਜਿਹਾ ਸਿਤਾਰਾ ਜਿਹੜਾ ਅੱਜ ਹਮੇਸ਼ਾ ਹਮੇਸ਼ਾ ਲਈ ਅਲੋਪ।
ਬਸ ਉਹਦੀ ਉਮਰ ਨਹੀਂ ਸੀ ਪੁੱਤ ਜਾਣ ਦੀ, ਬਹੁਤ ਕੁਝ ਕਰਨਾ ਸੀ, ਪਰ ਉਸ ਪਰਮਾਤਮਾ ਅੱਗੇ ਕਿਸੇ ਦਾ ਵੱਸ ਨਹੀਂ ਚੱਲਦਾ। ਪਰਮਾਤਮਾ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। Thank you.
Ma'am, ਜਿਸ ਤਰੀਕੇ ਦੇ ਨਾਲ ਰਾਜਵੀਰ ਜਵੰਦਾ ਦੇ ਨਾਲ ਬਹੁਤ ਵੱਡਾ ਭਾਣਾ ਵਾਪਰਿਆ ਹੈ, ਕੀ ਕਹੋਗੇ ਇਹਨੂੰ ਲੈ ਕੇ?
ਰਾਜਵੀਰ ਦਾ ਤਾਂ ਦੇਖੋ ਮੈਡਮ, ਅੱਜ ਬਹੁਤ ਜ਼ਿਆਦਾ ਦੁੱਖ ਹੋਇਆ, ਬਹੁਤ ਜ਼ਿਆਦਾ। ਛੋਟੀ ਉਮਰ ਦੇ ਵਿੱਚ ਜਾਣਾ, ਤੁਹਾਨੂੰ ਉਸ ਮਾਂ ਦਾ ਜਿਗਰ ਆ ਜਿਹੜੀ ਇਸ ਵੇਲੇ ਬੈਠੀ ਹੈ। ਆ ਰਾਜਵੀਰ ਨੂੰ ਬਹੁਤ ਨੇੜੇ ਵੇਖਿਆ ਅਸੀਂ ਹੈਗਾ, ਮੇਰੇ ਬੇਟੇ ਨਾਲ ਬਹੁਤ ਉਹਦਾ ਪਿਆਰ ਸੀ।
ਅੱਛਾ।
ਤੇ ਮੇਰਾ ਬੇਟਾ ਕੈਨੇਡਾ ਹੈ, ਵਿਜੇ ਹੈਗਾ, ਉਹਦੇ ਨਾਲ ਥੋੜੇ ਦਿਨ ਪਹਿਲਾਂ ਉਹਨੇ ਚੈਟ ਕੀਤੀ ਹੈਗਾ ਵੀ ਮੈਂ ਬਾਬਾ ਜੀ ਮੈਨੂੰ ਤੂੰਬੀ ਦਿਓ ਪੰਚਮ ਵਾਲੀ, ਵੀ ਮੈਂ ਉੱਚੇ ਸੁਰ ਵਾਲੀ ਤੂੰਬੀ ਚਾਹੀਦੀ ਮੈਨੂੰ। ਸਾਡੇ ਘਰੇ ਵੀ ਤੂੰਬੀ ਲੈਣ ਵਾਸਤੇ ਆਇਆ ਹੈਗਾ, ਮੋਟਰਸਾਈਕਲ ਤੇ ਆਇਆ, ਤੇ ਉਹੀ ਚਿਹਰਾ ਉਹਦਾ ਮੈਨੂੰ ਮੇਰੇ ਅੱਖਾਂ ਅੱਗੇ ਨਜ਼ਰ ਆਉਂਦਾ। ਔਰ ਬੜਾ ਸੁਰੀਲਾ ਕਲਾਕਾਰ ਸੀ ਹੈਗਾ, ਔਰ ਛੋਟੀ ਉਮਰ 'ਚ ਜਾਣਾ ਬਹੁਤ ਵੱਡਾ ਰੱਬ ਨੇ ਧੋਖਾ ਕੀਤਾ। ਲੱਖਾਂ ਮਾਵਾਂ ਨੇ ਅਰਦਾਸਾਂ ਕੀਤੀਆਂ। ਬੇਸ਼ੱਕ ਇੱਕ ਮਾਂ ਨੇ ਜਨਮ ਦਿੱਤਾ, ਅੱਜ ਤਾਂ ਹਜ਼ਾਰਾਂ ਮਾਵਾਂ ਰੋਂਦੀਆਂ ਪਈਆਂ ਨੂੰ, ਹਜ਼ਾਰਾਂ ਭੈਣਾਂ ਰੋਂਦੀਆਂ ਪਈਆਂ, ਪਰ ਉਹ ਵਿਚਾਰੀ ਜਿਹੜੀ ਉਹਦੀ ਹਮਸਫਰ ਹੈ ਉਹਦਾ ਹਾਲ ਨਹੀਂ ਵੇਖਿਆ ਜਾਂਦਾ। ਪਰਮਾਤਮਾ ਇਹਨਾਂ ਬੱਚਿਆਂ ਨੂੰ, ਉਹਦੀ ਬੇਟੀ ਨੂੰ, ਬੇਟੇ ਨੂੰ ਬਲ ਬਖਸ਼ੇ। ਬਸ ਅਸੀਂ ਤਾਂ ਕਹਿੰਦੇ ਇਹਨਾਂ ਬੱਚਿਆਂ ਚੋਂ ਹੀ ਰਾਜਵੀਰ ਨਜ਼ਰ ਆਵੇ।
ਜੀ, ਤੇ ਹੁਣੇ ਜਦੋਂ ਬੱਚੀ ਦੀ ਸਪੀਚ ਸੁਣਦੇ ਪਏ ਸੀ ਤਾਂ ਭਾਵੁਕ ਕਰ ਦੇਣ ਵਾਲੀਆਂ ਗੱਲਾਂ ਸੀ ਕਿ ਪਾਪਾ ਤੁਸੀਂ ਤਾਂ ਕਹਿੰਦੇ ਸੀ ਕਿ ਮੇਰੇ ਨਾਲ ਰਹਿਣਾ ਹਮੇਸ਼ਾ, ਆਪ ਹੀ ਛੱਡ ਕੇ ਚਲੇ।
ਮੇਰੇ ਆਪ ਹੀ ਛੱਡ ਕੇ ਚਲੇ ਗਏ। ਉਸ ਵੇਲੇ ਤਾਂ ਕਾਲਜਾ ਹੀ ਨਿਕਲ ਗਿਆ ਜਦੋਂ ਬੇਟੀ ਨੇ, ਅਮਾਨਤ ਨੇ ਇਹ ਗੱਲ ਕਹੀ ਹੈਗਾ ਵੀ ਪਾਪਾ ਤੁਸੀਂ ਤਾਂ ਕਹਿੰਦੇ ਸੀ ਮੇਰੇ ਨਾਲ ਰਹਿਣਾ, ਤੁਸੀਂ ਮੈਨੂੰ ਛੱਡ ਕੇ ਚਲੇ ਗਏ। ਪਰ ਮੈਂ ਤਾਂ ਇਹ ਦੁਆ ਕਰਨੀ ਹੈ ਵਾਹਿਗੁਰੂ ਉਸ ਬੱਚਿਆਂ ਦੇ ਵਿੱਚੋਂ ਹੀ ਰਾਜਵੀਰ ਹੁਣ ਨਿਕਲੇ ਹੈਗਾ, ਆਪਣੇ ਪਾਪਾ ਦਾ ਨਾਂ ਰੋਸ਼ਨ ਕਰੇ, ਪਤਾ ਲੱਗ ਜਾਏ ਵੀ ਰਾਜਵੀਰ ਦੀ ਬੇਟੀ ਹੈ। ਇਹੀ ਦੁਆ ਸਾਡੀ ਤਾਂ, ਇਹੀ ਅਰਦਾਸ ਹੈ।
ਜੀ, ਸ਼ੁਕਰੀਆ।
ਮੈਂ ਹਸਪੀਟਲਾਈਜ਼ ਵੀ ਹੋਇਆ ਬਹੁਤ ਵਾਰੀ। ਇਹ ਸ਼ੁਰੂ ਹੋਇਆ ਸੀ, ਚਲੋ ਉਹ ਪਿੱਛੇ ਜਾਣ ਦੀ ਲੋੜ ਨਹੀਂ।
ਜੀ।
ਗੱਲ ਰਾਜਵੀਰ ਦੀ ਕਰ ਰਹੇ ਹਾਂ। ਰਾਜਵੀਰ ਉਹ ਐਡਾ ਉੱਚਾ ਲੰਮਾ ਜਵਾਨ, ਜਦੋਂ ਆਇਆ ਸਾਹ ਭਰ ਕੇ ਉਹ ਗਾਉਂਦਾ ਗਾਉਂਦਾ ਸੀ, ਉਹ ਮਤਲਬ ਜਾਨ ਜਾਨ ਲਾ ਕੇ ਅੰਦਰੋਂ ਦਿਲੋਂ ਜਾਨ ਲਾ ਕੇ ਉਹ ਗਾਉਂਦਾ ਸੀ। ਉਹਦੇ ਚਾਦਰਾ ਕੁੜਤਾ ਜਿਹੜਾ ਉਹਦੇ ਫਬਿਆ
ਕਿਸੇ ਦੇ ਨਹੀਂ
ਨਹੀਂ ਫਬਿਆ, ਕਿਸੇ ਦੇ ਵੀ ਨਹੀਂ ਫਬਿਆ।
ਕਹਿੰਦੇ ਵਰਦੀ ਬਹੁਤ ਸੋਹਣੀ ਲੱਗਦੀ ਸੀ ਖਾਕੀ ਰਾਜਵੀਰ ਦੇ ਸੀਨੇ ਤੇ।
ਵਰਦੀ ਸਾਡੀ ਜਿਹੜੀ ਅਸੀਂ ਫਿਲਮ ਕੀਤੀ ਸੀ ਨਾ, ਕਿਹੜੀ
ਜੀ। ਕਿਹੜੀ?
ਨਹੀਂ ਯਾਦ ਹੈ?
ਕਿਹੜੀ?
ਉਹ ਬਹੁਤ ਸਾਰਿਆਂ ਨੂੰ ਪਤਾ ਹੈ। ਪਹਿਲੀ ਫਿਲਮ ਜਿਹੜੀ ਕੀਤੀ ਸੀ ਨਾ ਮਿੰਦੋ ਤਹਿਸੀਲਦਾਰ ਨੇ, ਉਹਦੇ 'ਚ ਫੌਜੀ ਦਾ ਰੋਲ ਕੀਤਾ ਸੀ ਉਹਨਾਂ ਨੇ।
ਜੀ। ਜੀ, ਜੀ।
ਉੱਧਰੋਂ ਬਰਾਤ ਤੁਰਨ ਲੱਗਦੀ ਹੁੰਦੀ ਹੈ, ਵਿਆਹ ਹੋਣ ਵਾਲਾ ਹੁੰਦਾ, ਉਹ ਲਲਕਾਰਾ ਮਾਰਦਾ, ਰੁਕ ਜਾਓ, ਹਾਂ ਰੁਕ ਜਾਓ ਕਹਿ ਕੇ ਫਿਰ ਸਾਰੇ ਬੰਦੇ ਰਾਜਵੀਰ ਤਾਂ ਸਾਰਿਆਂ ਨੂੰ ਇਹ ਹੁੰਦਾ ਹੈ ਫੌਜ 'ਚ ਪਤਾ ਨਹੀਂ ਕੀ ਹੋ ਗਿਆ ਹੁਣ, ਆਇਆ ਕਿਉਂ ਨਹੀਂ, ਆਇਆ ਕਿਉਂ ਨਹੀਂ, ਆਉਂਦਾ।
ਹਾਂ। ਜੀ, ਜੀ, ਜੀ।
ਬਹੁਤ ਬਹੁਤ ਸੋਹਣਾ ਕਿਰਦਾਰ ਕੀਤਾ ਸੀ ਅਤੇ ਉਹਦੇ 'ਚ
ਜੀ।
ਰਾਜਵੀਰ ਪਹਿਲੀ ਫਿਲਮ ਸੀ ਰਾਜਵੀਰ ਬਣੀ।
ਉਹ ਪਹਿਲੀ ਫਿਲਮ
ਤੇ ਛੋਟੀ ਉਮਰੇ ਚਾਦਰੇ ਦਾ ਕਿੰਨਾ ਸ਼ੌਂਕ ਸੀ ਉਹਨੂੰ। ਛੋਟੀ ਉਮਰੇ ਚਾਦਰੇ ਦਾ ਕਹਿੰਦਾ ਜੱਚਦਾ ਵੀ ਸੀਗਾ।
ਹਾਂਜੀ ਮੈਮ, ਜਿਸ ਤਰੀਕੇ ਦੇ ਨਾਲ ਰਾਜਵੀਰ ਜਵੰਦਾ ਦੀ ਧੀ ਨੇ ਲਫ਼ਜ਼ ਕਹੇ ਕਿ ਪਾਪਾ ਕਹਿੰਦੇ ਸੀ ਕਦੇ ਦੂਰ ਨਾ ਹੋਵੀਂ, ਅੱਜ ਆਪ ਹੀ ਦੂਰ ਹੋ ਗਏ।
ਚਾਚੀ, ਉਹਨਾਂ ਲਈ ਤੇ ਸਦਾ ਲਈ ਦੂਰ ਹੋ ਗਏ ਨਾ ਤੁਹਾਡੇ ਸਾਡੇ ਲਈ ਤੇ ਅੱਜ ਉਹਨਾਂ ਦੀ ਅੰਤਿਮ ਅਰਦਾਸ ਏ। ਬਹੁਤਿਆਂ ਨੇ ਸ਼ਾਇਦ ਮਿਲਣਾ ਨਹੀਂ। ਉਹਨਾਂ ਦਾ ਉਹ ਖਲਾ ਤੇ ਜ਼ਿੰਦਗੀ 'ਚ ਕੋਈ ਨਹੀਂ ਭਰ ਸਕਦਾ। ਉਹਨਾਂ ਦੀ ਤੇ ਦੂਰੀ ਨਾ ਨੀ ਭੈਣਾ ਮੇਰੀ ਅਸੀਂ ਜਾਣਾ ਦੂਰ ਬੜੀ, ਅਜੇ ਪੈਂਡਾ ਵਾਂਗ ਸਰਾਲ ਦੇ ਕਿੰਨਾ। ਉਹਨਾਂ ਦਾ ਤੇ ਪੈਂਡਾ ਹੀ ਬਹੁਤ ਲੰਬਾ ਹੈ। ਉਹਨਾਂ ਨੂੰ ਤੇ ਹਰ ਪਲ ਤੇ ਉੱਠਦਿਆਂ ਬਹਿੰਦਿਆਂ, ਸਕੂਲ ਜਾਂਦਿਆਂ, ਕਾਲਜ ਜਾਂਦਿਆਂ, ਜਵਾਨ ਹੁੰਦਿਆਂ, ਜਦੋਂ ਉਹਨਾਂ ਨੂੰ ਕੋਈ ਦੁੱਖ ਤਕਲੀਫ ਆਏਗੀ ਉਦੋਂ, ਜਦੋਂ ਖੁਸ਼ੀ ਆਏਗੀ, ਉਹਨਾਂ ਦੇ ਤੇ ਹੰਝੂ ਸਾਰੀ ਉਮਰ ਦੇ ਹੀ ਨੇ।
ਬਸ ਬਸ ਬਸ, ਬਹੁਤ।
ਪੰਜਾਬੀ ਇੰਡਸਟਰੀ ਦਾ ਤੇ ਜਿਹੜਾ ਬੰਦਾ ਮੁੱਢ ਹੈ, ਜਿਸ ਦੀ ਜਿੰਨੀ ਉਹਨਾਂ ਦੀ ਉਮਰ ਹੈ, ਉਹਨਾਂ ਤੋਂ ਵੱਧ ਤੇ ਉਹਨਾਂ ਦਾ ਗਾਣਾ ਹੈ। ਤੇ ਜਿਹੜਾ ਬਾਪ ਹੁੰਦਾ ਹੈ, ਜਿਹੜਾ ਮਤਲਬ ਜਿਹੜਾ ਮੁੱਢ ਹੁੰਦਾ ਹੈ, ਅਸੀਂ ਸਾਰੇ ਤੇ ਦਰਖਤਾਂ ਉਹਨਾਂ ਦੇ ਉਹ ਕਹਿੰਦੇ ਟਾਹਣੀਆਂ ਵਾਂ। ਸੋ ਮਾਨ ਸਾਹਿਬ ਤੇ ਸਾਰਿਆਂ ਲਈ ਚਾਨਣ ਮੁਨਾਰਾ ਨੇ ਨਾ, ਉਹਨਾਂ ਤੋਂ ਵੱਡਾ ਨਾ ਕੋਈ ਹੋਇਆ ਨਾ ਕੋਈ ਹੋਏਗਾ। ਉਹ ਸਾਡੇ ਸਾਰਿਆਂ ਲਈ ਬੜਾ ਸਤਿਕਾਰ, ਹਰ ਫਨਕਾਰ ਲਈ ਉਹ ਚਾਨਣ ਮੁਨਾਰਾ ਨੇ। ਜਵੰਦਾ ਤੇ ਆਪ ਹੀ ਜਿੱਦਾਂ ਮਾਨ ਸਾਹਿਬ ਇੰਨੇ ਸੋਹਣੇ ਨੇ, ਉਹ ਆਪ ਇੰਨਾ ਖੂਬਸੂਰਤ ਸੀਗਾ। ਉਹ ਇਸੇ ਕਰਕੇ ਉਹ ਕਹਿੰਦੇ ਨੇ ਵੀ ਯੂਨੀਫਾਰਮ ਮਾਨ ਸਾਹਿਬ ਨੂੰ ਜਿੰਨੀ ਜੱਚਦੀ ਸੀ, ਉਹ ਕਹਿੰਦੇ ਵੀ ਮੈਨੂੰ ਇੱਦਾਂ ਲੱਗਦਾ ਸੀ ਮੈਂ ਜਿੱਦਾਂ ਜਵਾਨੀ 'ਚ ਆਪਣੇ ਆਪ ਨੂੰ ਦੇਖ ਰਿਹਾ ਵਾਂ। ਇਹ ਕਿਸੇ ਵੀ ਕਲਾਕਾਰ ਲਈ ਬੜੀ ਮਾਣ ਵਾਲੀ ਗੱਲ ਹੈ। ਬਹੁਤ ਬਹੁਤ ਧੰਨਵਾਦ
ਜੀ। ਇੱਕ ਬੇਬੇ ਜੀ ਜਿਨ੍ਹਾਂ ਨੂੰ ਤੁਸੀਂ ਸੋਸ਼ਲ ਮੀਡੀਆ ਤੇ ਅਕਸਰ ਵੇਖਿਆ ਹੋਵੇਗਾ, ਬਹੁਤ ਪਿਆਰ ਦੇ ਨਾਲ ਇਹ ਬੱਚਿਆਂ ਨੂੰ ਖਾਣਾ ਖਵਾਉਂਦੇ ਨੇ, ਗੱਲਬਾਤ ਕਰਦੇ ਆ। ਬਹੁਤ ਵੱਡਾ ਘਾਟਾ ਹੋਇਆ ਰਾਜਵੀਰ ਜਵੰਦਾ ਦਾ ਜਾਣਾ।
ਬਹੁਤ ਜ਼ਿਆਦਾ ਪੁੱਤ, ਬਹੁਤ ਥੋੜਾ ਨਹੀਂ, ਬਹੁਤ ਜ਼ਿਆਦਾ ਹੋਇਆ। ਮੈਂ ਤਾਂ ਬੇਟੇ ਦੇ ਵਿਆਹ ਕਰਨ ਲਈ ਹਰ ਸਾਲ ਮੈਂ ਹੁਣ ਵੀ 30 ਅਕਤੂਬਰ ਦੇ ਮੇਰੇ ਪੁੱਤ ਨੇ ਵੀ ਆਉਣਾ ਸੀ ਵਿਆਹ ਤੇ, ਲੇਕਿਨ ਮੈਨੂੰ ਬਹੁਤ ਧੱਕਾ ਲੱਗਿਆ ਪੁੱਤ। ਜਿਹਨਾਂ ਦੇ ਪੁੱਤ ਜਾਂਦੇ ਨਾ, ਉਹ ਮਾਵਾਂ ਨੂੰ ਪੁੱਛ ਕੇ ਦੇਖੋ।
ਰਾਜਵੀਰ ਜਵੰਦਾ ਦਾ ਵੀ ਗੀਤ ਸੀ ਕਿ ਜਿਨ੍ਹਾਂ ਮਾਵਾਂ
ਆਖਰੀ ਗਾਣਾ ਕੱਢ ਕੇ ਗਿਆ ਸੀ ਉਹਦੀ ਮਾਂ ਦਾ, ਉਹ ਗਾਣਾ ਸੁਣ ਨਹੀਂ ਹੁੰਦਾ ਪੁੱਤ, ਬਹੁਤ ਦੁੱਖ ਲੱਗਦਾ।
ਨਿੱਕੀ ਜਿਹੀ ਬੱਚੀ ਹੁਣ ਰੋਂਦੀ ਹੋਈ ਕਹਿ ਰਹੀ ਸੀ ਕਿ ਪਾਪਾ ਕਹਿੰਦੇ ਸੀ ਕਦੇ ਦੂਰ ਨਾ ਹੋਵੀਂ, ਅੱਜ ਆਪ ਹੀ ਦੂਰ।
ਅੱਜ ਦੁਨੀਆ ਤੋਂ ਦੂਰ ਹੋ ਗਿਆ।
ਕਲੇਜਾ ਚੀਰਨ ਵਾਲੀਆਂ ਗੱਲਾਂ।
ਬਸ ਪੁੱਤ, ਬਸ ਕੁਛ ਨਹੀਂ ਬੋਲ ਸਕਦੀ।
ਬਹੁਤ ਬਹੁਤ
ਲਫ਼ਜ਼ ਹੀ ਨਹੀਂ ਰਿਹਾ ਪੁੱਤ ਬੋਲਣ ਦਾ, ਕੁਛ ਕੋਈ ਜਵਾਬ ਹੀ ਨਹੀਂ ਰਿਹਾ।
ਅਜਿਹਾ ਘਾਟਾ ਜਿਹੜਾ
ਘਾਟਾ ਪੁੱਤ, ਮੈਂ ਵੀ ਇੱਕ ਪੁੱਤ ਤੋਰਿਆ ਦੁਨੀਆ ਤੇ, ਲੇਕਿਨ ਉਹ ਮਾਂ ਨੂੰ ਪਤਾ ਪੁੱਤ ਕੀ ਚੀਜ਼ ਹੁੰਦੀ ਆ। ਇਹ ਸਾਰੀ ਜ਼ਿੰਦਗੀ ਦਾ ਰੋਣਾ ਦੇਖ ਕੇ ਗਿਆ ਮਾਂ ਨੂੰ। ਲੈ ਮਾਂ ਨਾਲੇ ਰੋਈ ਨਾਲ ਦੇਖੀ ਤੂੰ। ਕੋਈ ਲਫ਼ਜ਼ ਨਹੀਂ ਪੁੱਤ, ਕੁਛ ਬੋਲ ਵੀ ਨਹੀਂ ਹੁੰਦਾ, ਕੀ ਬੋਲੀਏ।
ਬਹੁਤ ਬਹੁਤ ਸ਼ੁਕਰੀਆ।
ਪਰਮਾਤਮਾ ਉਹਦੀ ਆਤਮਾ ਨੂੰ ਸ਼ਾਂਤੀ ਰੱਖੇ।